ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਜੀ ਗਏ ਸੀ ਆਪਾਂ ਸ਼ਹਿਰ ਤੇ ਸ਼ਹਿਰੋਂ ਲੈ ਕੇ ਆਏ ਹਾਂ ਸਾਰੀ ਗਰੋਸਰੀ ਤੇ ਜੋ ਆਪਾਂ ਪਿਆਜ਼ ਵਗੈਰਾ, ਲਸਣ, ਅਦਰਕ, ਸਾਰਾ ਕੁਛ ਸਬਜ਼ੀ ਵਗੈਰਾ ਲੈ ਕੇ ਆਏ ਸੀਗੇ। ਤੇ ਉੱਥੇ ਵਲੌਗ ਅਸੀਂ ਨਹੀਂ ਬਣਾਇਆ ਤੇ ਮਨ ਵੀ ਨਹੀਂ ਕਰਦਾ ਹਜੇ, ਚੰਗਾ ਵੀ ਨਹੀਂ ਲੱਗਦਾ, ਸ਼ਹੀਦੀ ਦਿਹਾੜੇ ਚੱਲਦੇ ਆ ਤਾਂ ਉੱਦਾਂ ਦੇ ਵਲੌਗ ਬਣਾਉਂਦਿਆਂ ਨੂੰ। ਤਾਂ ਸੋ ਆਪਾਂ ਘੱਟ ਬਣਾਉਂਦੇ ਆ ਵਲੌਗ ਕਿਤੇ ਵੀ ਆਉਣ ਜਾਣ ਦੇ ਜਾਂ ਕੁਛ ਵੀ। ਤੇ ਇਹ ਜੀ ਗਰੋਸਰੀ ਵਗੈਰਾ ਸਾਰਾ ਕੁਛ ਕੱਢ ਲਿਆ ਜੀ। ਤੇ ਆਪਣੇ ਬਾਲ ਬੱਚੇ ਕੋਠੇ ਤੇ ਸੀ, ਇਹਨਾਂ ਨੂੰ ਫੀਡ ਵਗੈਰਾ ਦੇ ਕੇ ਮੈਂ ਕੋਠੇ ਤੇ ਛੱਡ ਗਈ ਸੀਗੀ। ਤੇ ਇਹ ਉਹਨਾਂ ਨੂੰ ਕੀ ਕਹੀਦਾ, ਇਹਨਾਂ ਨੂੰ ਪਤਾ ਲੱਗ ਗਿਆ ਆ ਗਈ ਆ। ਪਗੀ ਨੂੰ ਤਾਂ ਪਤਾ, ਜਦੋਂ ਸੂਟ ਵਗੈਰਾ ਪਾਇਆ ਹੋਵੇ, ਤਿਆਰ ਹੋਈ ਹੋਵਾਂ, ਵੀ ਇਹ ਕਿਤੇ ਗਈ ਸੀਗੀ। ਇਹਨੂੰ ਛੁਟਕੂ ਨੂੰ ਵੀ ਪਤਾ ਲੱਗ ਗਿਆ ਵੀ ਇਹ ਕਿਤੇ ਗਈ ਸੀ ਤੇ ਹੁਣ ਆਈ ਆ। ਤੇ ਇਹ ਦੇਖੋ ਜੀ, ਇਹ ਪਗੀ ਨੂੰ ਤੰਗ ਕਰਨ ਲੱਗ ਪਈ। ਇਹ ਤਾਂ ਪਗੀ ਦੇ ਪੇਸ਼ ਪਈ ਰਹਿੰਦੀ ਬਸ। ਜਦੋਂ ਵੀ ਬਸ ਉਹ ਉੱਠੀ ਹੋਵੇ ਉਹ ਛੁਟਕੀ, ਪਗੀ ਨੂੰ ਹੀ ਤੰਗ ਕਰਦੀ। ਲੋ ਪਗੀ ਤੰਗ ਹੋ ਕੇ ਥੱਲੇ ਭੱਜ ਗਈ। ਇਹ ਉੱਪਰ ਬੈਠੀ ਆ, ਹੁਣ ਇਹਨੂੰ ਲੈ ਕੇ ਜਾਊਂਗੀ ਮੈਂ ਥੱਲੇ। ਤੇ ਚਲੋ ਜੀ, ਆਪਾਂ ਪਾ ਲਈਏ ਗਰੋਸਰੀ। ਮੈਂ ਦੇਖਣ ਡਈ ਸੀ ਨਿਊਜ਼ ਤੇ YouTube ਤੇ, ਤੇ ਉਹਦੇ ਤੇ ਦਿਖਾਉਂਦੇ ਸੀਗੇ ਵੀ ਲੋਕੀ ਜਿਹੜਾ ਮੇਲਿਆਂ ਤੇ ਜਾਂਦੇ ਆ, ਜਿਹੜੇ ਚੱਲਣ ਦੇ ਮੇਲ, ਮਤਲਬ ਕਿ ਮੇਲੇ ਤਾਂ ਨਹੀਂ ਕਹਿ ਸਕਦੇ ਇਹਨਾਂ ਨੂੰ, ਜੋੜ ਮੇਲੇ ਜਾਂ ਸ਼ਹੀਦੀ ਦਿਹਾੜਿਆਂ ਦੇ ਉਪਲਕਸ਼ ਵਿੱਚ ਜਿਹੜੇ ਉੱਥੇ ਸੰਗਤ ਜਾਂਦੀ ਆ ਗੁਰੂ ਘਰਾਂ ਦੇ ਵਿੱਚ, ਅਤੇ ਉੱਥੇ ਝੂਲੇ ਲੱਗੇ ਆ ਜਾਂ ਟਿੱਕੀਆਂ, ਬਰਗਰ, ਇੱਦਾਂ ਦੀਆਂ ਚੀਜ਼ਾਂ ਤੇ ਲੋਕੀ ਝੂਲੇ ਝੂਟਦੇ ਆ, ਇਹ ਚੀਜ਼ਾਂ ਖਾਂਦੇ ਆ ਅਤੇ ਆਪਣੀ ਮੌਜ ਮਸਤੀ ਕਰਦੇ ਆ। ਤੇ ਇਹਨਾਂ ਚੀਜ਼ਾਂ ਨੂੰ ਬਹੁਤ ਲੋਕੀ ਉਹ ਵਿਰੋਧ ਕਰ ਰਹੇ ਆ ਤੇ I think ਕਰਨਾ ਵੀ ਚਾਹੀਦਾ, ਕਿਉਂਕਿ ਸ਼ਹੀਦੀ ਦਿਹਾੜੇ ਮਤਲਬ ਕਿ ਸੋਗ ਦੇ ਦਿਨ ਆ ਤੇ ਗੁਰੂ ਜੀ ਦਾ ਸਾਰਾ ਪਰਿਵਾਰ ਹੀ ਵਿਛੜ ਗਿਆ ਸੀ, ਸਾਰਾ ਪਰਿਵਾਰ ਹੀ ਵਾਰ ਦਿੱਤਾ ਸੀ ਉਹਨਾਂ ਨੇ। ਤੇ ਸੋਗ ਦੇ ਦਿਨ ਆ ਤੇ ਅਸੀਂ ਇੱਕ ਦਿਨ, ਇੱਕ ਮਹੀਨਾ ਅਸੀਂ ਉਹ ਚੀਜ਼ ਨੂੰ ਉਹ ਨਹੀਂ ਕਰ ਸਕਦੇ, ਜਿਹਨੂੰ ਕਹਿ ਦਿਓ ਅਵਾਇਡ। ਤੇ ਸੋ ਆਪਾਂ ਨੂੰ, ਅਸੀਂ ਤਾਂ ਚਲੋ ਜਾਈਦਾ ਹੀ ਨਹੀਂ ਇੱਦਾਂ, ਘਰਾਂ ਵਿੱਚ ਹੀ ਰਹੀਦਾ, ਘੱਟ ਹੀ ਜਾਈਦਾ, ਘਰੇ ਰੱਬ ਦਾ ਨਾਂ ਲਈਦਾ, ਪਾਠ ਕਰੀਦਾ, ਘੱਟ ਹੀ ਜਾਈਦਾ ਅਸੀਂ। ਤੇ ਜਦੋਂ ਜਾਈਏ ਵੀ ਕਿਤੇ ਦਸੰਬਰ ਦੇ ਮਹੀਨੇ ਦੇ ਵਿੱਚ ਤਾਂ ਇਹਨਾਂ ਚੀਜ਼ਾਂ ਨੂੰ ਅਵਾਇਡ ਹੀ ਕਰੀਦਾ ਅਸੀਂ। ਤੇ ਸੋ ਜੀ, ਜਿਹੜੇ ਲੋਕ ਜਾਂਦੇ ਆ ਤੇ ਐਸੇ ਹਿਸਾਬ ਨਾਲ ਜਾਓ ਕਿ ਗੁਰੂ ਜੀ ਦੇ ਪਰਿਵਾਰ ਬਾਰੇ, ਸਾਰਿਆਂ ਬਾਰੇ ਉਹ ਮਨ 'ਚ, ਦਿਮਾਗ 'ਚ ਰੱਖ ਕੇ ਕਿ ਉਹਨਾਂ ਨੇ ਆਪਣਾ ਪੂਰਾ ਪਰਿਵਾਰ ਹੀ ਵਾਰ ਦਿੱਤਾ, ਤੇ ਉਸ ਹਿਸਾਬ ਨਾਲ ਹੀ ਜਾਓ ਮੇਲਿਆਂ 'ਚ, ਬਾਣੀ ਸੁਣੋ, ਗੁਰੂ ਜੀ ਦੇ ਪਰਿਵਾਰ ਦਾ ਇਤਿਹਾਸ ਸੁਣੋ।
ਨਾ ਕਿ ਉਹਨੂੰ ਕੀ ਕਹੀਦਾ ਆਪਾਂ ਮੇਲਿਆਂ 'ਤੇ ਸ਼ੋਪਿੰਗ ਕਰੀਏ, ਝੂਲੇ ਝੂਟੀਏ, ਬਰਗਰ ਟਿੱਕੀਆਂ ਖਾਈਏ ਅਤੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਅਵੋਇਡ ਹੀ ਕਰੋ। ਅਤੇ ਕਿਉਂਕਿ ਆਪਣਾ ਧਰਮ ਹੈ ਉਹ, ਅਸੀਂ ਉਦਾਸੀ ਸੰਪਰਦਾ ਨੂੰ ਬਿਲੋਂਗ ਕਰਦੇ ਹਾਂ ਅਤੇ ਪਰ ਅਸੀਂ ਉਦਾਸੀ ਵੀ ਸਿੱਖ ਹੀ ਹਾਂ। ਤਾਂ ਸੋ ਗੁਰੂ ਜੀ ਵੀ ਬਹੁਤ ਹੀ ਉਹਨੂੰ ਕੀ ਕਹੀਦਾ ਆਦਰ ਸਨਮਾਨ ਕਰਦੇ ਸੀਗੇ ਉਦਾਸੀਆਂ ਦਾ, ਨਿਰਮਲੇ ਮਹੰਤਾਂ ਦਾ। ਤਾਂ ਸੋ ਅਸੀਂ ਤਾਂ ਜੁੜੇ ਹੋਏ ਹਾਂ ਗੁਰੂ ਜੀ ਦੇ ਨਾਲ। ਸਾਡੀ ਕੌਮ ਜਿਹੜੀ ਆ, ਸਾਡਾ ਜਿਹੜੀ ਉਦਾਸੀ ਸੰਪਰਦਾ ਉਹ ਵੀ ਜੁੜੀ ਹੋਈ ਆ ਸਿੱਖੀ ਨਾਲ। ਇਸ ਕਰਕੇ ਜਿਨ੍ਹਾਂ ਨੇ ਖਾਸ ਕਰ ਅੰਮ੍ਰਿਤ ਛਕੇ ਆ, ਉਹਨਾਂ ਨੂੰ ਤਾਂ ਇਹ ਚੀਜ਼ਾਂ ਅਵੋਇਡ, ਬਿਲਕੁਲ ਹੀ ਅਵੋਇਡ ਕਰਨੀਆਂ ਚਾਹੀਦੀਆਂ ਵਾ ਇਸ ਮਹੀਨੇ ਵਿੱਚ। ਅਤੇ ਨਾਲੇ ਸਾਰਾ ਸਾਲ ਆਪਾਂ ਮੌਜ ਮਸਤੀ ਕਰਦੇ ਹਾਂ, ਐਸ਼ ਕਰਦੇ ਹਾਂ। ਜੇ ਇੰਨੇ ਦਿਨਾਂ ਦੇ ਵਿੱਚ ਨਾ ਵੀ ਕਰਾਂਗੇ ਤਾਂ ਕੋਈ ਉਹ ਫਰਕ ਨਹੀਂ ਪੈਣ ਲੱਗਾ। ਅਤੇ ਸੋ ਇਹ ਮੇਰੇ ਵਿਚਾਰ ਆ ਇਹਨਾਂ ਚੀਜ਼ਾਂ ਬਾਰੇ, ਬਾਕੀ ਮੈਨੂੰ ਪਤਾ ਨਹੀਂ ਕਿਉਂਕਿ ਹਰ ਇੱਕ ਦੀ ਆਪੋ ਆਪਣੀ ਉਹਨੂੰ ਕੀ ਕਹੀਦਾ ਵਿਚਾਰ ਆ। ਹੁਣ ਜਿੱਦਾਂ ਕ੍ਰਿਸਮਸ ਆਉਣੀ ਆ, ਉਹ ਚਲੋ ਜਿਹੜੇ ਕ੍ਰਿਸਚਨ ਆ ਉਹਨਾਂ ਨੂੰ ਮਨਾਉਣੀ ਚਾਹੀਦੀ ਆ, ਉਹ ਉਹਨਾਂ ਦਾ ਧਰਮ ਆ, ਉਹ ਮਨਾਉਂਦੇ ਵੀ ਆ ਵਧੀਆ ਤਰੀਕੇ ਨਾਲ। ਅਤੇ ਜਿਹੜਾ ਆਪਣਾ ਧਰਮ ਹੈ, ਆਪਾਂ ਨੂੰ ਆਪਣੇ ਧਰਮ ਦੇ ਮੁਤਾਬਿਕ ਚੱਲਣਾ ਚਾਹੀਦਾ। ਅਤੇ ਮੈਂ ਤਾਂ ਦੇਖਿਆ ਬਹੁਤੇ ਲੋਕ ਫੋਰਨ ਦੇ ਵਿੱਚ ਵੀ ਆਪਣੇ ਸਿੱਖ, ਖਾਸ ਕਰਕੇ ਆਪਣੇ ਸਿੱਖ ਜਿਹੜੇ ਫੋਰਨ ਵਿੱਚ ਵੀ ਆ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਵੀ ਸ਼ਹੀਦੀ ਦਿਹਾੜੇ ਚੱਲਣ ਦੇ। ਬਹੁਤ ਘੱਟ ਆ ਜਿਹਨਾਂ ਨੂੰ ਪੈਂਦਾ ਫਰਕ, ਤਾਂ ਬਹੁਤਿਆਂ ਨੂੰ ਪੈਂਦਾ ਹੀ ਨਹੀਂ। ਉਹ ਕ੍ਰਿਸਮਸ ਵੀ ਮਨਾਉਂਦੇ ਆ ਬੜੇ ਧੂਮ ਧਾਮ ਨਾਲ, ਅਤੇ ਜਦ ਕਿ ਉਹਨਾਂ ਨੂੰ ਵੀ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸਣਾ ਚਾਹੀਦਾ ਕਿ ਆਪਣਾ ਜਿਹੜੇ ਦਿਨ ਚੱਲ ਰਹੇ ਨੇ, ਜਿਹੜਾ ਆਪਣਾ ਇਤਿਹਾਸ ਆ, ਵੀ ਉਹਦੇ ਹਿਸਾਬ ਨਾਲ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ। ਅਤੇ ਚਲੋ ਜੀ, ਜਿਹੜੇ ਜਿਹੜੇ ਬਾਹਰ ਆ ਜਾਂ ਜਿਹਨਾਂ ਨੂੰ ਲੱਗਦਾ ਵੀ ਜਿਹੜੇ ਇੰਡੀਆ ਵੀ ਆ, ਜਿਹਨਾਂ ਨੂੰ ਲੱਗਦਾ ਵੀ ਹਾਂ ਇਹ ਗੱਲਾਂ ਸਹੀ ਆ, ਸਾਨੂੰ ਆਪਣਾ ਧਰਮ ਛੱਡ ਕੇ ਆਪਾਂ, ਚਲੋ ਈਸਾਈ ਵੀ ਆਪਣੇ ਭੈਣ ਭਰਾ ਵਾ, ਪਰ ਉਹ ਉਹਨਾਂ ਦਾ ਧਰਮ ਆ, ਉਹ ਮਨਾਉਂਦੇ ਆ ਕ੍ਰਿਸਮਸ, ਵਧੀਆ ਮਨਾਉਣੀ ਚਾਹੀਦੀ ਉਹਨਾਂ ਨੂੰ, ਪਰ ਜਿਹੜਾ ਆਪਣਾ ਧਰਮ ਹੈ ਆਪਾਂ ਨੂੰ ਉਹ ਤਾਂ ਨਹੀਂ ਨਾ ਭੁੱਲਣਾ ਚਾਹੀਦਾ। ਅਤੇ ਬਹੁਤ ਹੀ ਵਿਰੋਧ ਹੋ ਰਿਹਾ ਸੀਗਾ, YouTube 'ਤੇ ਵੀ ਮੈਂ ਦੇਖਿਆ ਵੀ ਇੰਟਰਵਿਊ ਜਿਹੜੇ ਪੱਤਰਕਾਰ ਲੈਂਦੇ ਆ, ਉਹ ਪੁੱਛ ਰਹੇ ਸੀਗੇ। ਇੱਕ ਉੱਥੇ ਸਰਦਾਰ ਅੰਮ੍ਰਿਤਧਾਰੀ ਸੀਗੇ ਅਤੇ ਉਹਨਾਂ ਨੇ ਸਟੋਲ ਲਾਈ ਸੀ ਆਪਣੀ ਇਤਿਹਾਸਕ ਕਿਤਾਬਾਂ ਦੀ, ਇਤਿਹਾਸ ਬਾਰੇ, ਅਤੇ ਉਹ ਦੱਸਣ ਦੇ ਸੀ ਵੀ ਇੱਥੇ ਇੱਕ ਵੀ ਇਨਸਾਨ ਜਿਹੜਾ ਮੇਰੀ ਸਟੋਲ 'ਤੇ ਜਿਹੜਾ ਉਹ ਨਹੀਂ ਆਇਆ, ਨਾ ਕੋਈ ਮਾਂ ਨਾ ਕੋਈ ਪਿਓ, ਕੋਈ ਵੀ ਆਪਣੇ ਬੱਚਿਆਂ ਨੂੰ ਜਾਂ ਆਪ, ਮਤਲਬ ਇੱਕ ਵਾਰੀ ਪੁੱਛਣ ਤੱਕ ਵੀ ਨਹੀਂ ਆਏ ਵੀ ਇਹ ਕਿਤਾਬ ਕਿੱਦਾਂ ਜਾਂ ਇਤਿਹਾਸ ਬਾਰੇ ਆ ਜਾਂ ਕਿੱਦਾਂ ਵਾ ਨਾ। ਤਾਂ ਚਲੋ ਜੀ, ਇਹ ਆਪਣੇ ਵਿਚਾਰ ਆ, ਤੁਸੀਂ ਆਪਣੇ ਵਿਚਾਰ ਦੱਸਿਓ। ਤੇ ਇੱਥੇ ਜੀ ਆਪਾਂ ਕੈਂਡੀ ਦੇ ਪਾ ਦਈਏ, ਇਹਦੀਆਂ ਅੱਖਾਂ ਦੀ ਪ੍ਰੋਬਲਮ ਕਰਕੇ ਪਾਣੀ ਨਿਕਲਦਾ ਹੈ, ਆਪਾਂ ਦਵਾਈ ਪਾ ਦਿੱਤੀ। ਤੇ ਇਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਬੱਗੂ ਦੇ ਦਵਾਈ। ਬੱਗੂ ਦੀ ਕੰਨ ਦੀ ਪ੍ਰੋਬਲਮ ਸੀਗੀ, ਪਰ ਹੁਣ ਤਾਂ ਠੀਕ ਹੋ ਗਈ, ਪਰ ਫਿਰ ਵੀ ਮੈਂ ਪਾ ਦਿੰਦੀ ਹਾਂ ਉਹਨੂੰ, ਕੀ ਕਹਿੰਦਾ, ਦਵਾਈ ਕਿਤੇ ਕਿਤੇ। ਪਰ ਇਹ ਦੇਖ ਲਓ, ਇਹ ਡਰਪੋਕ ਬੰਦਾ, ਇਹ ਡਰਪੋਕ ਆ ਬਗੀ। ਇਹਨੂੰ ਨਹੀਂ ਕੋਈ ਵੀ, ਮਤਲਬ ਕਿ ਮੇਰੇ ਕੰਨਾਂ 'ਚ ਕੋਈ ਪਾਵੇ ਜਾਂ ਮੈਨੂੰ ਅੱਖਾਂ 'ਚ ਕੋਈ ਕੁਛ ਪਾਵੇ। ਤੇ ਇਹਦੇ ਕੈਂਡੀ ਨੇ ਫੜ ਲਿਆ ਉਹਨੂੰ। ਕੈਂਡੀ ਕਹਿੰਦੀ, ਤੂੰ ਕਿੱਥੇ ਚੱਲੀ ਆ, ਤੂੰ ਵੀ ਪਵਾ ਜੇ ਮੇਰੇ ਪਾਈ ਆ ਤਾਂ। ਤੇ ਇਹ ਸੀ ਜੀ ਅੱਜ ਦਾ ਆਪਣਾ ਵਲੌਗ ਤੇ ਇਹਨਾਂ ਦੀਆਂ ਸ਼ਰਾਰਤਾਂ। ਤੇ ਪਲੀਜ਼ ਜੇ ਕਿਸੇ ਨੂੰ ਮੇਰੇ ਵਿਚਾਰ ਚੰਗੇ ਲੱਗੇ ਤਾਂ ਤਾਂ ਵੀ ਦੱਸਿਓ, ਜਿਨ੍ਹਾਂ ਨੂੰ ਨਹੀਂ ਲੱਗੇ ਤਾਂ ਤਾਂ ਵੀ ਦੱਸਿਓ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਜ਼ਿੰਦਗੀ ਆ। ਹਰ ਇੱਕ ਨੂੰ ਇਹ ਆ ਵੀ ਸਾਡੀ ਜ਼ਿੰਦਗੀ, ਅਸੀਂ ਜੋ ਮਰਜ਼ੀ ਕਰੀਏ, ਬਟ ਇਹ ਜ਼ਿੰਦਗੀ ਵੀ ਉਸ ਪਰਮਾਤਮਾ ਦੀ ਦਿੱਤੀ ਹੋਈ ਆ। ਆਪਾਂ ਕਿਹੜਾ ਆਪਣੇ ਆਪ ਹੀ ਇਸ ਦੁਨੀਆ 'ਤੇ ਆ ਗਏ ਆ ਜਾਂ ਕੁਛ ਵੀ ਆ, ਉਸ ਪਰਮਾਤਮਾ ਦੀ ਦਿੱਤੀ ਹੋਈ ਹੈ। ਤੇ ਸੋ ਇਹਨਾਂ ਚੀਜ਼ਾਂ ਨੂੰ ਅਵਾਇਡ ਕਰੋ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਆਪਾਂ ਇਸ ਵਲੌਗ the and. ਜਿੱਦਾਂ ਦਾ ਵੀ ਬਣਿਆ, ਮਾੜਾ ਮੋਟਾ ਆਪਾਂ ਬਣਾਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ।